ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਗੁਰਦੀਪ ਸਿੰਘ ਢਾਲੀਵਾਲ ਮੈਂ ਤੁਹਾਨੂੰ ਸਾਰਿਆਂ ਨੂੰ ਮੱਲੇ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੀ ਕਰਦੀ ਹੈ ਭਾਰਤੀ ਜਨਤਾ ਪਾਰਟੀ ਜਿਹਦੇ ਤੇ ਪੂਰੇ ਦੇਸ਼ ਦੇ ਵਿੱਚ ਰੌਲਾ ਕਿ ਵੋਟ ਚੋਰ ਹੈ ਉਹ ਵੋਟ ਵੋਟਾਂ ਚੋਰੀ ਕਰਦੀ ਹੈ ਵੋਟਾਂ ਚੋਰੀ ਕਰਕੇ ਉਹਨਾਂ ਨੇ ਕੇਂਦਰ ਦੇ ਸਰਕਾਰ ਬਣਾਈਆਂ ਅਤੇ ਵੱਖ-ਵੱਖ ਸੂਬਿਆਂ ਦੇ ਵਿੱਚ ਵੋਟਾਂ ਚੋਰੀ ਕੀਤੀਆਂ ਹੁਣ ਵੋਟਾਂ ਚੋਰੀ ਕਰਨ ਦੇ ਨਾਲ-ਨਾਲ ਉਹ ਗਰੀਬ ਲੋਕਾਂ ਦਾ ਰਾਸ਼ਨ ਜਿਹੜਾ ਉਹਨੂੰ ਵੀ ਚੋਰੀ ਕਰਨਾ ਚਾਹੁੰਦੇ ਆ ਉਹ ਕਹਿੰਦੇ ਆ ਕਿ 8 ਲੱਖ ਜਿਹੜਾ ਰਾਸ਼ਨ ਕਾਰਡ ਹੈ ਇਹ ਗਲਤ ਬੰਦਿਆਂ ਦਾ ਬਣਿਆ ਗਲਤ ਬੰਦਿਆਂ ਨੇ ਬਣਾਇਆ ਉਹਨਾਂ ਨੂੰ ਸਮਝ ਨਹੀਂ ਲੱਗਦੀ ਉਹ ਕਹਿੰਦੇ ਇਹ ਇੱਕ ਕਾਰਡ ਦੇ ਵਿੱਚ ਇੱਕ ਨੌਕਰੀ ਹੈ ਜੇ ਪਤਵਾਦ ਦੇ ਇੱਕ ਮੁੰਡੇ ਨੂੰ ਨੌਕਰੀ ਮਿਲ ਗਈ ਹੈ ਮੁੰਡਾ ਵੱਖਰਾ ਰਹਿੰਦਾ ਜੇ ਪਤਵਾਦ ਦੇ ਚਾਹ ਜੀਨ ਤੇ ਮੁੰਡਾ ਵੱਖਰਾ ਰਹਿੰਦਾ ਸਭ 25 ਲੱਖ ਬੰਦਾ ਜਿਹੜਾ ਇਹ ਇਹਦੇ ਨਾਲ ਜਿਹੜਾ ਪ੍ਰਭਾਵਤ ਹੋਊਗਾ ਜਿਹੜਾ ਬੰਦਾ ਨੌਕਰੀ ਕਰਦਾ ਉਹ ਸ਼ਾਇਦ ਤੱਕਿਆ ਆਪਣੇ ਬੱਚੇ ਪਾਲਦਾ ਉਹ ਬਾਕੀ ਤਿੰਨ ਜੀ ਜਿਹੜੇ ਉਹਨਾਂ ਦਾ ਕੀ ਫਾਲਤ ਹੈ ਜਿਨ੍ਹਾਂ ਦੇ ਆਪਾਂ ਕਾਰਡ ਜਿਹੜੇ ਕੱਟ ਰਹੇ ਆ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕਾਰਡ ਸਾਡੀ ਸਰਕਾਰ ਸਾਡੇ ਮਾਝੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀ ਦੀ ਗਵਾਹੀ ਚ ਇਨ੍ਹਾਂ ਕਾਰਡਾਂ ਨੂੰ ਕੱਟਣ ਨਹੀਂ ਦੇਊਗੀ ਔਰ ਜਿੱਦਾਂ ਭਾਜਪੀ ਦੇਸ਼ ਦੇ ਵਿੱਚ ਵੋਟਾਂ ਚੋਰੀ ਕਰਦੀ ਉਦਾਂ ਅਸੀਂ ਇਹ ਵਾਸ਼ਨ ਚੋਦੀ ਨਹੀਂ ਹੁੰਦਿਆਂਗੇ ਭਾਵੇਂ ਜੋ ਮੱਦੀ ਹੋ ਜੇ ਕਿਉਂਕਿ ਸਾਰੇ ਦੇਸ਼ ਨੇ ਵੇਖਿਆ ਸਾਡਾ ਦੇਸ਼ ਜਾਣਦਾ ਹੈ ਕਿ ਭਾਜਪਾ ਜਿੱਥੇ ਉਹਦੀਆਂ ਆਪਣੀਆਂ ਸਰਕਾਰਾਂ ਨੇ ਆਪਣੀ ਪਾਰਟੀ ਦੀਆਂ ਸਰਕਾਰਾਂ ਨੇ ਉੱਥੇ ਤੋਂ ਇਦਾਂ ਕਦੇ ਨਹੀਂ ਕਰਦੀ ਪਰ ਜਿੱਥੇ ਵੀ ਵਿਰੋਧੀ ਦਲਾਂ ਦੀ ਕਾਂਗਰਸ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਹੀ ਬਹੁਤ ਵੱਡਾ ਵਿਤਕਰਾ ਕੀਤਾ ਕਈ ਫੰਡ ਜਿਹੜੇ ਆ ਉਹ ਸਾਡੇ ਰੋਕ ਕੇ ਰੱਖੇ ਆ ਸਾਡਾ ਵਿਕਾਸ ਜਿਹੜਾ ਪਿੰਡਾਂ ਦਾ ਸਾਡਾ ਸ਼ਹਿਰ ਦਾ ਵਿਕਾਸ ਜਿਹੜਾ ਰੁਕਿਆ ਪਿਆ ਇਹਨਾਂ ਤੰਗ ਕਰਦਾ ਬਦਲ ਇਹ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਸਥਿਤ ਕੀਤਾ ਜਾਵੇ ਬਦਨਾਮ ਕੀਤਾ ਜਾਵੇ ਪਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜੇ ਕਾਰਡ ਕਹਿੰਦੇ ਹੋ ਇਹ ਕਾਰਡ ਅਸੀਂ ਬਿਲਕੁਲ ਨਹੀਂ ਕਟਾਂਗੇ ਅਸੀਂ ਗਰੀਬ ਲੋਕਾਂ ਦੇ ਪੇਟ ਤੇ ਕਦੀ ਲੱਤ ਨਹੀਂ ਮਾਰਾਂਗੇ ਅੱਜ ਦੇ ਯੁੱਗ ਵਿੱਚ ਕਿੰਨੀ ਮਹਗਾਈ ਹੈ ਕਿੰਨਾ ਡੀਜ਼ਲ ਕਿੰਨਾ ਪੈਟਰੋਲ ਮਹਿੰਗਾ ਹੈ ਕਿੰਨਾ ਲੋਕ ਵਿਚਾਦੇ ਮਸਾਂ ਆਪਣਾ ਗਜਾਇਦਾ ਕਰਦੇ ਆ ਸਬਜ਼ੀਆਂ ਕਿੰਨੀਆਂ ਮਹਿੰਗੀਆਂ ਗੰਡੇ ਕਿੰਨੇ ਮਹਿੰਗੇ ਆ ਇੱਕ ਤਾਂ ਲੋਕ ਬੜੀ ਮੁਸ਼ਕਿਲ ਨਾਲ ਆਪਣਾ ਗਜਾਇਦਾ ਕਰਦੇ ਆ ਤੇ ਦੂਜਾ ਆਪਾਂ ਜਿਹੜਾ ਉਹਨਾਂ ਨੂੰ ਮਾੜਾ ਪੱਲਾ ਸਰਕਾਰਾਂ ਸਪੋਰਟ ਕਰਦੀਆਂ ਸਰਕਾਰਾਂ ਉਹਨਾਂ ਦੇ ਪੇਟ ਪਾਲਣ ਲਈ ਕੁਝ ਉਹਨਾਂ ਦੀ ਮਦਦ ਕਰਦੀਆਂ ਤੇ ਉਹ ਵੀ ਆਪਾਂ ਰਾਸ਼ਨ ਕਾਰਡ ਜਿਹੜੇ ਉਹਨਾਂ ਕੋ ਖੋੜਾ ਚਾਹੁੰਦੇ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਵੋਟ ਚੋਦਵੀ ਹੈ ਤੇ ਹੁਣ ਉਹ ਰਾਸ਼ਨ ਚੋਦਵੀ ਬਣ ਗਈ ਹੈ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਣ ਦਿਖਵਾਈ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਰਡ ਨਹੀਂ ਕੱਟਣ ਦਿਆਂਗੇ ਔਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਰਾਸ਼ਨ ਚੋਰ ਜਿਹੜੀ ਉਹ ਕੋਸ਼ਿਸ਼ ਕਰਦੇ ਉਹਨਾਂ ਦੀ ਕੋਸ਼ਿਸ਼ ਜਿਹੜੀ ਹੈ ਹਰ ਹਿੱਲੇ ਫੇਲ ਕਰਾਂਗੇ ਕਿਸੇ ਵੀ ਹਾਲਤ ਵਿੱਚ ਅਸੀਂ ਇਹ ਕਾਰਡ ਜਿਹੜੇ ਉਹ ਨਹੀਂ ਕੱਟਾਂਗੇ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ